ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਚੇ ਨੂੰ ਕੰਨਾ ਬਾਵਾ, ਲੱਲੇ ਨੂੰ ਕੰਨਾ, ਚਾਵਲਾ। ਇਹ ਲਾਸਟ ਨੇਮ ਹੈ। ਸ਼੍ਰੋਮਣੀ ਕਮੇਟੀ ਦਾ ਇੱਕ ਹਰਾਮਖੋਰ ਮੈਂਬਰ ਹੈ, ਮੈਂ ਨਾਂ ਨਹੀਂ ਲਿਆ ਜੀ ਉਹਦਾ। ਚਾਵਲਾ ਤਾਂ ਬਹੁਤਿਆਂ ਨਾਮਾਂ ਦੇ ਨਾਮ ਨਾਲ ਲਾਸਟ ਨੇਮ ਲੱਗਦਾ ਹੈ, ਮੈਂ ਵੀ ਲਾ ਸਕਦਾ ਆਪਣੇ ਨਾਲ। ਪਰ ਜਿਹੜੀ ਅੱਜ ਗੱਲ ਕਰਨੀ ਹੈ, ਵਿਆਕਰਨ ਦੇ ਮੁਤਾਬਕ ਕਰਨੀ ਹੈ। ਮੈਂ ਪ੍ਰੋਫੈਸਰ ਸਾਹਿਬ ਸਿੰਘ ਦਾ ਨਾ ਵਿਆਕਰਨ ਪੜ੍ਹਿਆ ਗੁਰੂ ਗ੍ਰੰਥ ਸਾਹਿਬ ਬਾਰੇ, ਬੜਾ ਨਜ਼ਾਰਾ ਆਉਂਦਾ ਉਹ ਪੜ੍ਹਨ ਵਾਸਤੇ, ਤੇ ਮੈਂ ਤਕਰੀਬਨ ਪੰਦਰਾਂ ਕੁ ਵਾਰੀ ਪੜ੍ਹਿਆ ਉਹ, ਰੱਟਾ ਵਧੀਆ ਲਾਇਆ ਹੋਇਆ ਮੈਂ ਉਹਦੇ ਵਿੱਚ। ਅੱਛਾ, ਜਿਹੜਾ ਚਾਵਲਾ ਸ਼ਬਦ ਹੈ ਨਾ, ਇਹਦੇ ਵਿੱਚ ਦੋ ਕੰਨੇ ਲੱਗਦੇ, ਚੱਚੇ ਨੂੰ ਕੰਨਾ ਬਾਵਾ, ਲੱਲੇ ਨੂੰ ਕੰਨਾ, ਚਾਵਲਾ ਬਣਦਾ ਨਾ। ਜੇ ਹੁਣ ਦੋਨੇ ਕੰਨੇ ਹਟਾ ਦਿਆਂ ਮੈਂ ਤਾਂ ਕੀ ਬਣੂ? ਜੇ ਦੋਨੋਂ ਕੰਨੇ ਮੈਂ ਹਟਾ ਦਿਆਂ ਕੀ ਬਣੂ? ਚਵਲ। ਦੋਨੋਂ ਕੰਨੇ ਹਟਾ ਦਿਆਂ ਜੇ ਚਵਲ ਬਣੂ। ਮੈਂ ਕਿਸੇ ਬੰਦੇ ਨੂੰ ਨਹੀਂ ਕਹਿ ਰਿਹਾ, ਮੈਂ ਤਾਂ ਵਿਆਕਰਨ ਦੀ ਗੱਲ ਕਰ ਰਿਹਾ, ਗ੍ਰਾਮਰ ਦੀ ਗੱਲ ਕਰ ਰਿਹਾ। ਤੁਸੀਂ ਗੇਮ ਲਿਖੋ ਇੰਗਲਿਸ਼ ਦੇ ਵਿੱਚ, G A M E, E silent ਹੈ, ਗੇਮ ਧੁਨੀ ਨੂੰ ਲੰਬਾ ਕਰਦੀ ਹੈ, ਗੇਮ ਇਹਦੇ ਬਣਦਾ। ਹੁਣ ਜੇ ਤੁਸੀਂ ਈ ਨਾ ਲਿਖੋਗੇ ਕੀ ਬਣ ਜੂ? ਗਮ। ਸ਼ਬਦ ਦਾ ਅਰਥ ਬਦਲ ਗਿਆ, ਗਮ ਤੇ ਗੇਮ। ਗ੍ਰਾਮਰ ਇੰਨੀ ਜ਼ਰੂਰੀ ਹੈ ਗੁਰਬਾਣੀ ਲਈ ਤੇ ਪੰਜਾਬੀ ਭਾਸ਼ਾ ਲਈ। ਮੈਂ ਅੱਜ ਤਰੀਕੇ ਨਾਲ ਗੱਲ ਕਰਨੀ। ਇਹ ਜਿਹੜਾ ਸ਼ਬਦ ਵਰਤਿਆ ਨਾ ਮੈਂ ਚਾਵਲਾ, ਇਹਦੀ ਇੱਕ ਬਹੁਤ ਵੱਡੇ ਚੈਨਲ ਤੇ ਡਿਬੇਟ ਹੋਈ, ਉਹਦੇ ਵਿੱਚ ਪਤਾ ਕੀ ਕਹਿੰਦੇ? ਕਹਿੰਦਾ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਉਹਨਾਂ ਦਾ ਤਾਂ ਰਿਕਾਰਡ ਹੀ ਹੈ ਨਹੀਂ ਸਾਡੇ ਕੋਲੇ। ਕਹਿੰਦਾ ਉਹਨਾਂ ਨੇ ਡਾਟਾ ਚੜਾਇਆ ਨਹੀਂ, ਉਹਨਾਂ ਨੇ ਲਾਲਚ ਕਰਕੇ ਸਰੂਪ ਵੇਚਤੇ ਤੇ ਡਾਟਾ ਨਹੀਂ ਮੈਂਸ਼ਨ ਕੀਤਾ, ਆਨਲਾਈਨ ਚੜਾਇਆ ਨਹੀਂ। ਦੇਖੋ, ਇੱਕ ਪਾਸੇ ਡਾਕਟਰ ਈਸਰ ਸਿੰਘ ਦੀਆਂ ਰਿਪੋਰਟਾਂ ਤੇ ਦੇਈ ਜਾਂਦੇ ਨੇ ਜੀ, ਡਾਕਟਰ ਈਸਰ ਸਿੰਘ ਦੀਆਂ ਰਿਪੋਰਟਾਂ ਦੇਈ ਜਾਂਦੇ ਆ ਕਿ ਸਾਰਾ ਕੁਝ ਉਹਨਾਂ ਨੇ ਪੜਤਾਲ ਕੀਤੀ, ਕਿੱਥੇ ਸਰੂਪ ਗਏ, ਕਿੰਨੇ ਪੈਸਿਆਂ ਵਿੱਚ ਵੇਚੇ, ਉਹਨੂੰ ਵਰਤੀ ਜਾਂਦੇ ਆ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਖੁਦ ਮੰਨੀ ਜਾਂਦੇ ਆ ਕਿ ਉਹਨਾਂ ਨੇ ਡਾਟਾ ਚੜਾਇਆ ਹੀ ਨਹੀਂ, ਲਾਲਚ ਕਰਕੇ ਸਰੂਪ ਵੇਚਤੇ। ਹੁਣ ਦੱਸੋ ਜੀ, ਹੁਣ ਜਿਹੜਾ ਚਾਵਲਾ ਸ਼ਬਦ ਹੈ ਇਹਦੇ ਵਿੱਚੋਂ ਦੋ ਕੰਨੇ ਕੱਟਾਂ ਜਾਂ ਨਾ ਕੱਟਾਂ, ਤੁਸੀਂ ਦੱਸੋ।
ਕਿੱਡਾ ਗੰਭੀਰ ਮੁੱਦਾ ਹੈ। ਇੱਕ ਪ੍ਰੋਫੈਸਰ ਮਨਜੀਤ ਸਿੰਘ ਹੈ, ਉਹਦੀ ਉਦਾਹਰਨ ਦੇਖੋ, ਕਹਿੰਦਾ ਜਿਹੜੀ ਗਾਂ ਦੁੱਧ ਨਹੀਂ ਦਿੰਦੀ ਉਹਨੂੰ ਪੱਠੇ ਪਾਉਣ ਦਾ ਕੀ ਫਾਇਦਾ। ਦੇਖੋ ਇਹਨਾਂ ਦੇ ਕਰਤੂਤ, ਪ੍ਰੋਫੈਸਰ ਨੇ, ਮਤਲਬ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਸਲਾ ਹੈ ਨਾ, ਉਹਨੂੰ ਇਹ ਟਿੱਚ ਕਰਕੇ ਜਾਣਦੇ ਨੇ। ਅੱਗੇ ਅੱਗੇ ਬਰਗਾੜੀ ਦਾ ਰੋਣਾ ਰੋ ਲਿਆ, ਕੀ ਕੱਢਿਆ ਕੀ ਖੱਟਿਆ, ਉਦਾਹਰਨ ਦੇਖੋ ਦਿੰਦੇ ਬੰਦੇ ਇਹ, ਦੇਖੋ ਉਦਾਹਰਨ ਦਿੰਦੇ। ਤੇ ਹੁਣ ਇਹਨਾਂ ਬੰਦਿਆਂ ਲਈ ਜੇ ਛਿੱਤਰ ਪਰੇਡ ਨਾ ਹੋਵੇ, ਜਿਹੜੇ ਮੈਂ ਸ਼ਬਦ ਵਰਤਣਾ ਉਹ ਨਾ ਵਰਤਾਂ, ਫਿਰ ਰੋਟੀ ਹਾਜ਼ਮੇ ਕਿੱਦਾਂ ਆਊ, ਫਿਰ ਅਕਲ ਟਿਕਾਣੇ ਕਿੱਦਾਂ ਆਊ? ਪ੍ਰੋਫੈਸਰ ਮਨਜੀਤ ਸਿੰਘ ਦੀ ਇੰਟਰਵਿਊ ਸੁਣੀ ਹੈ ਮੈਂ, ਕਹਿੰਦੇ ਜਿਹੜੀ ਗਾਂ ਗਊ ਕਹਿੰਦੇ ਪੱਠੇ ਦੁੱਧ ਨਹੀਂ ਦਿੰਦੀ, ਪੱਠੇ ਪਾਉਣ ਦਾ ਕੀ ਫਾਇਦਾ ਉਹਨਾਂ ਨੂੰ। ਉਦਾਹਰਨਾਂ ਦੇਖੋ ਇਹਨਾਂ ਦੀ, ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਤੇ ਗੱਲ ਕਰ ਰਹੇ। ਹੁਣ ਕੌਣ ਕਵੇ ਇਹਨਾਂ ਨੂੰ, ਇਹਨਾਂ ਨੂੰ ਕੌਣ ਕਵੇ ਵੀ ਨਰੈਣੋ ਮਹੰਤ ਤੁਹਾਡੇ ਲਈ ਸ਼ਬਦ ਬਣਿਆ, ਕੌਣ ਕਵੇ ਇਹਨਾਂ ਨੂੰ? ਹਾਂ, ਮੈਨੂੰ ਸਮਝਾਉਣ ਦੀ ਥੋੜ੍ਹੀ ਜਿਹੀ ਅਕਲ ਹੈਗੀ ਹੈ, ਕਿਉਂਕਿ ਮੈਂ ਕਲਾਸਾਂ ਕਲੂਸਾਂ ਲਾਈਆਂ ਨੇ, ਮੈਂ ਖਾਨੇ 'ਚ ਗੱਲ ਪਾ ਦਿੰਦਾ ਹੁੰਦਾ, ਇਸ ਕਰਕੇ ਹੈ, ਰੱਟੇ ਲੱਗੇ ਹੋਏ ਨੇ ਮੇਰੇ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਗਈਆਂ, ਇਹ ਮੈਂ ਪੁੱਠੇ ਕਰਕੇ ਵੀ ਪੜ੍ਹੇ ਹੋਏ, ਤਾਂ ਕਰਕੇ ਥੋੜ੍ਹੀ ਜਿਹੀ ਅਕਲ ਹੈਗੀ ਵੀ ਕਿਹੜੀ ਇੱਟ ਕਿੱਦਾਂ ਘੜ ਕੇ ਕਿੱਥੇ ਲਾਉਣੀ ਹੈ, ਕਿੱਥੇ ਡੇਲੀ ਲੱਗਣੀ ਹੈ, ਕਿੱਥੇ ਅੱਧੀ ਲੱਗਣੀ ਹੈ, ਕਿੱਥੇ ਟੇਢੀ ਲਾਉਣੀ ਹੈ, ਉਹਨੂੰ ਖੜਮਾ ਰਦਾ ਕਹਿੰਦੇ ਨੇ। ਇਹਦੇ ਬਾਰੇ ਚੰਗੀ ਤਰ੍ਹਾਂ ਮੈਨੂੰ ਪਤਾ ਹੈ, ਇਹ ਫਿਟਿੰਗ ਮੈਨੂੰ ਕਰਨੀ ਆਉਂਦੀ ਹੈ। ਹੁਣ ਦੇਖੋ ਇਹਨਾਂ ਦੀ ਉਦਾਹਰਨ, ਇੱਕ ਪਾਸੇ ਤਾਂ ਡਾਕਟਰ ਈਸਰ ਸਿੰਘ ਜਿਹੜੀ ਰਿਪੋਰਟ ਹੈ ਨਾ, ਉਹਦੇ ਵਿੱਚ ਉਹਨੇ ਜਾਂਚ ਕੀਤੀ ਹੈ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ, ਕਿਹਨੇ ਵੇਚੇ, ਕਿਹੜੇ ਮੁਲਾਜ਼ਮਾਂ ਦਾ ਨਾਂ ਆਉਂਦਾ, ਉਹ ਮੁਲਾਜ਼ਮ ਸਸਪੈਂਡ ਕੀਤੇ ਇਹਨਾਂ ਨੇ ਘਰ ਤੌਰ ਤੇ, ਉਹ ਸਫਾਈਆਂ ਦੇਈ ਜਾਂਦੇ ਆ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਉਹ ਭਰਾਵੋ ਤੁਹਾਡਾ ਕੋਈ ਮੀਡੀਆ ਸਲਾਹਕਾਰ ਹੈਗਾ ਕਿ ਨਹੀਂ, ਜਾਂ ਉਹ ਵੀ ਕਾਰਡ ਕੂਡ ਵੱਧ ਲਾ ਲੈਂਦਾ ਭੁੱਕੀ ਦੇ ਪੰਜ ਚਾਰ? ਇਹਨਾਂ ਨੂੰ ਦੱਸ ਦਿਆ ਕਰੋ ਵੀ ਜਦੋਂ ਤੁਸੀਂ ਡਿਬੇਟ ਵਿੱਚ ਆਉਣਾ ਹੈ ਵੀ ਮੂਹਰੇ ਲਿਖ ਕੇ ਰੱਖ ਰੱਖ ਲਿਆ ਕਰਨ, ਮਾੜੇ ਜਿਹੇ ਦੋ ਪੈਨ ਐ ਚਲਾ ਕੇ, ਇੱਕ ਨੀਲਾ ਇੱਕ ਲਾਲ, ਵੀ ਆਹ ਪ੍ਰਸ਼ਨ ਹੈ ਉੱਤਰ ਹੈ, ਟਿਕ ਮਾਰ ਕਰ ਲਿਆ ਕਰੋ ਨਾ ਵੀ ਆਹ ਬੋਲਣਾ ਹੈ, ਆਹ ਅਸੀਂ ਠੰਡੇ ਬਸਤੇ ਵਿੱਚ ਪਾਉਣਾ, ਏਦਾਂ ਸਲਾਹ ਕਰ ਲਿਆ ਕਰੋ ਮਾੜੀ ਮੋਟੀ। ਇਹ ਮੈਂ ਨਹੀਂ ਕਹਿ ਰਿਹਾ, ਬਹੁਤ ਵੱਡੇ ਚੈਨਲ ਤੇ ਡਿਬੇਟ ਹੋਈ ਆ, ਉਹਦੇ ਵਿੱਚ ਸਵਾਲ ਪੁੱਛਿਆ ਗਿਆ, ਜਿਹਦੇ ਨਾਂ ਵਿੱਚੋਂ ਮੈਂ ਦੋ ਕੰਨੇ ਕੱਟੇ ਨੇ, ਜਿਹਦੇ ਨਾਂ ਵਿੱਚ ਮੈਂ ਦੋ ਕੰਨੇ ਕੱਟੇ ਨੇ ਨਾ, ਕੀ ਬਣਦਾ? ਚਵਲ। ਉਹ ਉਹਨੇ ਜਵਾਬ ਦਿੱਤਾ, ਕਹਿੰਦਾ ਸਾਡੇ ਤਾਂ ਰਿਕਾਰਡ ਹੀ ਵਿੱਚ ਹੀ ਹੈ, ਰਿਕਾਰਡ ਵਿੱਚ ਹੈ ਹੀ ਨਹੀਂ। ਦੱਸੋ ਜੀ ਹੁਣ।
ਦੱਸੋ, ਇਹ ਨਰੈਣੂ ਮਹੰਤ ਨੇ? ਇਹ ਕੌਣ ਨੇ ਜੀ? ਇਹ ਇਹ ਖੱਚ ਨੇ, ਇਹ ਕਤੀੜਾਂ ਨੇ, ਇਹ ਖੋਤੇ ਨੇ, ਇਹ ਅਕਲੋਂ ਖਾਲੀ ਨੇ? ਕੋਈ ਹੋਰ ਨਾਂ ਹੈਗਾ ਉਹ ਵੀ ਦੱਸ ਦਿਓ, ਉਹ ਵੀ ਵਰਤ ਦਿੰਦੇ ਆ। ਸ਼ਰੇਆਮ ਐਡੇ ਵੱਡੇ ਚੈਨਲ ਤੇ ਬੰਦੇ ਮੁੱਕਰੀ ਜਾਂਦੇ ਆ, ਐਡੇ ਵੱਡੇ ਚੈਨਲ ਤੇ। ਅੱਛਾ, ਹੁਣ ਥੋੜ੍ਹੀ ਜਿਹੀ ਗੱਲ ਮੈਂ ਆਪਣੇ ਵੱਲੋਂ ਕਰਨੀ ਹੈ, ਧਿਆਨ ਦਿਓ। ਜਿਹੜੇ ਬੰਦੇ ਨਾਮਜ਼ਦ ਹੋਏ ਨੇ ਨਾ, ਉਹਨਾਂ ਬੰਦਿਆਂ ਨੂੰ ਇਹਨਾਂ ਨੇ ਜਦੋਂ ਈਸਰ ਸਿੰਘ ਨੇ ਰਿਪੋਰਟ ਬਣਾਈ, ਫਟਾਫਟ ਇਹਨਾਂ ਨੇ ਸਸਪੈਂਡ ਕਰਤਾ, ਘਰੋਂ ਘਰੀ ਤੋਰ ਤੇ। ਉਹ ਕਿਉਂ ਤੋਰੇ ਉਹ? ਵੀ ਜੇ ਇਹ ਬੰਦੇ ਫੜੇ ਗਏ ਤਾਂ ਸਾਡਾ ਨਾਂ ਬੋਲੂ। ਮੈਨੂੰ ਕਿਸੇ ਮੁਲਾਜ਼ਮ ਨੇ ਇਹ ਕਨਸੋਹ ਦਿੱਤੀ, ਕਹਿੰਦੇ ਉਹ ਬੰਦਿਆਂ ਨੂੰ ਵੀ ਲਾਲਚ ਦੇ ਕੇ ਇਹਨਾਂ ਨੇ ਨੌਕਰੀ ਤੋਂ ਕੱਢਿਆ, ਵੀ ਜਿਹੜਾ ਪੰਦਰਾਂ ਵੀਹ ਲੱਖ ਰੁਪਏ ਉਹਨਾਂ ਦਾ ਬਣਦਾ ਸੀ ਨਾ, ਪਹਿਲਾਂ ਪਹਿਲਾਂ ਸਸਪੈਂਡ ਕਰਕੇ ਜਾਣੀ ਕਿ ਖਰਚਾ ਪਾਣੀ ਦੇ ਕੇ ਤੋਰਤਾ ਘਰੋਂ ਘਰੀ ਵੀ ਤੁਸੀਂ ਮੂੰਹ ਬੰਦ ਰੱਖਿਓ। ਇਦਾਂ ਦੇ ਹਰਾਮਖੋਰ ਨੇ ਨਰੈਣੂ ਮਹੰਤ। ਪਰ ਕੋਈ ਗੱਲ ਨਹੀਂ, ਹੁਣ ਦੋ ਤਾਂ ਫੜੇ ਗਏ, ਇੱਕ ਨੂੰ ਸੰਮਨ ਹੋ ਗਏ, ਸਕੱਤਰ ਹੈ ਜਿਹੜਾ ਇਹਨਾਂ ਦਾ, ਪਹਿਲਾਂ ਮੈਨੇਜਰ ਸੀ। ਇਹ ਮੈਨੇਜਰ ਉਹ ਹੈ ਜਿਹਨੇ ਸੁੱਕੀਆਂ ਰੋਟੀਆਂ ਦਾ ਘਪਲਾ ਕੀਤਾ ਸੀ ਲੰਗਰ ਦੇ ਵਿੱਚ ਕਰੋੜਾਂ ਰੁਪਈਆਂ ਦਾ। ਇਹਦੇ ਵਿੱਚ ਉਹ ਮੁੱਛਾਂ ਵਾਲੀ ਬੀਬੀ ਜੰਗੀਰ ਕੌਰ ਵੀ ਆਉਂਦੀ ਹੈ, ਜਿਹੜੀ ਬਿਊਟੀ ਪਾਰਲਰ ਤੇ ਜਾਂਦੀ ਹੁੰਦੀ ਹੈ, ਢੋਲ ਜੰਗੀਰ ਉਹਦਾ, ਉਹ ਵੀ ਵਿੱਚ ਆਉਂਦੀ ਹੈ। ਉਹਦੇ ਕੋਲੋਂ ਸਾਈਨ ਸੂਨ ਕਰਵਾ ਕੇ ਇਹਨਾਂ ਨੇ ਉਹਨੂੰ ਹੁਣ ਸਕੱਤਰ ਲਾਤਾ ਸੀ ਇਹਨਾਂ ਨੇ। ਅੱਛਾ ਲੈ, ਇੱਕ ਜਿਹੜਾ ਮੌਜੂਦਾ ਸਕੱਤਰ ਹੈ ਉਹਦੀ ਅੱਜ ਸਟੇਟਮੈਂਟ ਸੁਣੀ ਲੈ, ਉਹ ਮੈਂ ਭੁੱਲ ਹੀ ਜਾਣਾ ਸੀ, ਪਰ ਭੁੱਲਣਾ ਕਿੱਥੇ ਹੈ, ਏਦਾਂ ਭੁੱਲਦੇ ਹਾਂ ਅਸੀਂ ਕਿਤੇ? ਮੈਮਰੀ ਬਹੁਤ ਵੱਡੀ ਹੈ, ਬਹੁਤ ਵੱਡੀ ਹੈ, ਇਹ ਨਹੀਂ ਭੁੱਲਦੀ, ਇਹ ਤਾਂ ਬਸ ਏਦਾਂ ਟੱਚ ਕਰਨ ਦੀ ਲੋੜ ਹੈ, ਉਹਦੀ ਸਾਹਮਣੇ ਆ ਜਾਂਦਾ। ਉਹ ਪਤਾ ਕਹਿੰਦਾ, ਕਹਿੰਦਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਣਾ ਬੰਦ ਕਰੋ, ਬੰਦ ਕਰੋ, ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ। ਹਲੇ ਤੇਰੇ ਪਟਾ ਫਿਰਨਾ ਹੈ, ਕੋਈ ਨਹੀਂ, ਧੀਰਾ ਰਹਿ, ਤੇਰੀਆਂ ਕਰਤੂਤਾਂ ਵੀ ਦੱਸਣੀਆਂ ਨੇ, ਦੋ ਕੁ ਦਿਨ ਠਹਿਰ ਜਾ ਹਜੇ। ਸੂਤਰਾਂ ਦੇ ਹਵਾਲੇ ਤੋਂ ਬਹੁਤ ਕੁਝ ਆਉਣ ਵਾਲਾ ਮੇਰੇ ਕੋਲੇ, ਠਹਿਰ ਜਾ। ਸਕੱਤਰ ਸਾਹਿਬ, ਮੈਨੇਜਰ ਸਾਹਿਬ, ਜਿਹੜੇ ਤੁਹਾਡੇ ਮੁਲਾਜ਼ਮ ਨੇ ਨਾ, ਉਹ ਚਾਰ ਚਾਰ ਕੈਮਰੇ ਲਈ ਫਿਰਦੇ ਆ ਤੁਹਾਡੀਆਂ ਕਰਤੂਤਾਂ ਰਿਕਾਰਡ ਕਰਨ ਵਾਸਤੇ। ਕਿਤੇ ਮਾੜਾ ਮੋਟਾ ਨਾ ਸੰਭਲ ਕੇ ਰਹੋ, ਬਚਾ ਲਿਓ ਆਪਣੇ ਆਪ ਨੂੰ, ਹਰਾਮਖੋਰ ਸਿਰੇ ਦੇ। ਅੱਛਾ।
ਹੁਣ ਇਹਨਾਂ ਦੀ ਵਿਉਂਤਬੰਦੀ ਅਗਲੀ ਪਤਾ ਕੀ ਹੈ? ਅਗਲੀ ਵਿਉਂਤਬੰਦੀ ਇਹ ਹੈ ਵੀ ਕੋਈ ਨਵਾਂ ਮੁੱਦਾ ਹੋਰ ਛੇੜੀਏ ਹੁਣ। ਹੁਣ ਉੱਥੇ ਕੋਈ ਹੋਰ ਅੱਗ ਲਾਉਣਗੇ ਸ਼੍ਰੋਮਣੀ ਕਮੇਟੀ ਵਿੱਚ ਇਹ, ਵੀ ਇਹ ਮੁੱਦਾ ਉਧਰ ਨੂੰ ਘੁੰਮ ਜੇ, ਵੀ ਇਧਰੋਂ ਗੱਲ ਠੰਡੇ ਬਸਤੇ 'ਚ ਪੈ ਜੇ। ਇਹ ਅੱਗ ਲੱਗਣ ਵਾਲੀ ਇਹ ਗੱਲ ਚੇਤੇ ਰੱਖ ਲਿਓ। ਉੱਥੇ ਜਦ ਤੱਕ ਕੋਈ ਜਨਾਨੀ ਜਨੂਨੀ ਦਾ ਕੋਈ ਨਾ ਕੋਈ ਕੇਸ ਇਦਾਂ ਦਾ, ਕੋਈ ਭੁੱਕੀ ਭਾਕੀ ਦਾ ਹੋਰ ਲੈ ਕੇ ਆਉਣਗੇ ਹੁਣ ਇਹ ਕੋਈ ਉੱਥੇ, ਕਿਉਂਕਿ ਇਹਨੂੰ ਪਤਾ ਹੁੰਦਾ ਹਰਾਮਖੋਰਾਂ ਨੂੰ ਵੀ ਆਹ ਹੁਣ ਮੁੱਦਾ ਗਰਮ ਹੈ, ਇਹਨੂੰ ਠੰਡਾ ਕਿੱਦਾਂ ਕਰਨਾ। ਮੈਂ ਤਾਂ ਬਹੁਤ ਵਾਰੀ ਕਿਹਾ, ਸ਼੍ਰੋਮਣੀ ਕਮੇਟੀ ਦੀ ਰੋਟੀ ਖਾਣ ਵਾਲਾ ਕੁੱਤਾ ਵੀ ਟੇਢਾ ਤੁਰਦਾ, ਉਹ ਵੀ ਰਾਜਨੀਤੀ ਕਰਦਾ, ਇਹ ਤਾਂ ਫਿਰ ਵੀ ਬੰਦੇ ਨੇ। ਬਹੁਤ ਹੈ ਇੰਨੀ ਕੁ ਲਾਭ ਆ, ਇੰਨੀ ਕੁ ਬਹੁਤ ਹੈ। ਮਤਲਬ ਮੈਂ ਕੱਲ ਇੱਕ ਸ਼ਬਦ ਵਰਤਿਆ ਸੀ ਚਮਕੀਲਾ ਸਾਹਿਬ ਦਾ ਨਾਮ ਲੈ ਕੇ, ਇਹ ਆਪਣੇ ਬਣਾਏ ਹੋਏ ਜਾਲ ਵਿੱਚ ਖੁਦ ਫਸਣਗੇ। ਖੁਦ ਦੋ ਬੰਦੇ ਸਫਾਈਆਂ ਦੇਈ ਜਾਂਦੇ ਆ ਵੀ ਅਸੀਂ ਸੱਚੇ ਆ, ਅਸੀਂ ਚਾ ਸੱਚੇ ਆ, ਅਸੀਂ ਸੱਚੇ ਆ, ਤੇ ਦੋ ਬੰਦੇ ਉਹ ਕਰੇ ਕਰਾਏ ਤੇ ਪਾਣੀ ਫੇਰ ਦਿੰਦੇ ਨੇ। ਉਹ ਕਹਿੰਦੇ ਨੇ ਸਾਡੇ ਕੋਲ ਤਾਂ ਰਿਕਾਰਡ ਹੀ ਹੈ ਨਹੀਂ। ਅੱਛਾ, ਜਿਹੜੇ ਸ਼ਾਇਰ ਨੇ ਨਾ ਵਧੀਆ, ਉਹ ਜਦੋਂ ਉਦਾਹਰਨ ਦੇਣਗੇ ਨਾ ਫੁੱਲ ਤੇ ਕੰਡੇ ਦੀ, ਫੁੱਲ ਤੇ ਕੰਡੇ ਦੀ ਉਦਾਹਰਨ ਦਿੰਦੇ ਨੇ ਨਾ, ਉਹ ਇਹ ਕਹਿੰਦੇ ਨੇ ਵੀ ਜੇ ਫੁੱਲ ਸੋਹਣਾ ਨਾ ਗੁਲਾਬ ਦਾ, ਤਾਂ ਉਹਦੇ ਪੈਰਾਂ ਦੇ ਵਿੱਚ, ਉਹਦੀ ਜੜ੍ਹ ਦੇ ਵਿੱਚ ਜਿੱਥੇ ਫੁੱਲ ਲੱਗਾ ਹੁੰਦਾ, ਉੱਥੇ ਕੰਡਾ ਵੀ ਤਿੱਖਾ ਹੁੰਦਾ। ਮਤਲਬ ਇਹ ਕਹਿ ਲਓ ਵੀ ਦੁੱਖ ਤੇ ਸੁੱਖ, ਸੱਚ ਤੇ ਝੂਠ ਇਕੱਠੇ ਨੇ। ਦੋ ਬੰਦੇ ਝੂਠ ਬੋਲਦੇ ਨੇ, ਦੋ ਬੰਦੇ ਸੱਚ ਬੋਲ ਦਿੰਦੇ ਨੇ, ਤੇ ਫਿਰ ਚੁੱਭਦਾ। ਤੇ ਜਦੋਂ ਕਿਤੇ ਮਾੜਾ ਜਿਹਾ ਜ਼ਖਮ ਹੁੰਦਾ ਤੇ ਨਮਕ ਛਿੜਕਣਾ ਫਿਰ ਸਾਨੂੰ ਚੰਗੀ ਤਰ੍ਹਾਂ ਵਧੀਆ ਆਉਂਦਾ। ਇਹ ਸੇਵਾ ਹੈ ਸਾਡੀ, ਇਹ ਨਾ ਸਮਝੋ ਵੀ ਅਸੀਂ ਲੁੱਚਪਣਾ ਕਰਦੇ ਹਾਂ। ਨਾ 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 ਨਾ, ਸਾਡੀ ਸੇਵਾ ਹੈ ਇਹ। ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਤੁਸੀਂ ਕੌਮ ਨੂੰ ਬਰਬਾਦ ਕੀਤਾ, ਪੰਜਾਬ ਨੂੰ ਬਰਬਾਦ ਕੀਤਾ, ਨੌਜਵਾਨ ਹਜ਼ਾਰਾਂ ਚਿੱਟੇ ਦੀ ਭੇਟ ਚੜ੍ਹ ਗਏ, ਤੇ ਅਸੀਂ ਚੁੱਪ ਕਰਕੇ ਬਹਿ ਜਾਈਏ, ਅਸੀਂ ਬੋਲੀਏ ਨਾ? ਸਾਡੀ ਤਾਂ ਸੇਵਾ ਹੈ ਇਹ। ਆਸ਼ੀਰਵਾਦ ਮਿਲਦਾ ਹੈ ਉਹਨਾਂ ਲੋਕਾਂ ਤੋਂ ਜਿਨ੍ਹਾਂ ਦੇ ਪੁੱਤ ਮਰੇ ਨੇ। ਉਹ ਕਹਿੰਦੇ ਨੇ ਗਿਆਨੀ ਜੀ ਤੁਹਾਡੀ ਉਮਰ ਹਜ਼ਾਰ ਸਾਲ ਦੀ ਹੋਵੇ। ਹਜ਼ਾਰ ਸਾਲ ਤਾਂ ਲੋੜ ਨਹੀਂ, ਸੌ ਸਾਲ ਹੀ ਬਹੁਤ ਹੁੰਦਾ, ਬਹੁਤ ਹੁੰਦਾ ਸੌ ਸਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।